ਕੁਰਾਲੀ ਦੇ ਪ੍ਰਭ ਆਸਰਾ ਸੰਸਥਾ ਦਾ ਕੱਟਿਆ ਗਿਆ ਫਿਰ ਤੋਂ ਬਿਜਲੀ ਦਾ ਕਨੈਕਸ਼ਨ। ਪ੍ਰਭ ਆਸਰਾ ਸੰਸਥਾ ਦੇ ਮੁਖੀ ਭਾਈ ਸ਼ਮਸ਼ੇਰ ਸਿੰਘ ਅਤੇ ਬੀਬੀ ਰਜਿੰਦਰ ਕੌਰ ਵੱਲੋਂ ਕੀਤੀ ਗਈ ਹੈ ਪ੍ਰੈਸ ਕਾਨਫਰੰਸ। ਹੁਣ ਬਿਨਾਂ ਬਿਜਲੀ ਤੋਂ ਕਾਫੀ ਹੋ- ਆ ਰਹੀ ਹੈ ਔਕੜ।
ਬਿਜਲੀ ਵਾਲੀ ਲੋੜ ਜਿਹੜੀ ਹੈ ਇੰਨੇ ਸੀਰੀਅਸ ਨਾਗਰਾਂ ਨਾਗਰਿਕਾਂ ਦੀ, ਉਹ ਚੀਜ਼ਾਂ ਜਨਰੇਟਰਾਂ ਦੇ ਨਾਲ ਉਸ ਲੈਵਲ ਤੱਕ ਪੂਰੀਆਂ ਕਰਨ 'ਚ ਬਹੁਤ ਵੱਡੀਆਂ ਮੁਸ਼ਕਲਾਂ ਆ ਰਹੀਆਂ। ਔਰ ਇਹਨਾਂ ਦੀ ਤਕਲੀਫ ਜਿਹੜੀ ਹੈ ਉਸ ਨੂੰ ਇੰਨਾ ਨਹੀਂ ਘਟਾਇਆ ਜਾ ਸਕਦਾ। ਉਹ ਤਾਂ ਇਹੀ ਜਾਣਦੇ ਆ ਜਿਹੜੀ ਤਕਲੀਫ ਝੱਲ ਰਹੇ ਹੈ ਰਾਤ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਪ੍ਰਭ ਆਸਰਾ ਸੰਸਥਾ ਦੀ ਗੱਲ ਕਰੀਏ ਤਾਂ ਪ੍ਰਭ ਆਸਰਾ ਸੰਸਥਾ ਦੇ ਵਿੱਚ ਕਾਫੀ ਲਵਾਰਿਸ ਲੋਕ ਨੇ, ਜਿਨ੍ਹਾਂ ਦੀ ਸੇਵਾ ਸੰਭਾਲ ਕਾਫੀ ਵਕਤ ਤੋਂ ਇੱਥੇ ਹੋ ਰਹੀ ਹੈ ਅਤੇ ਹੁਣ ਇਸ ਪ੍ਰਭ ਆਸਰਾ ਸੰਸਥਾ ਦਾ ਕਨੈਕਸ਼ਨ ਦਸ ਜਨਵਰੀ ਨੂੰ ਬਿਜਲੀ ਵਿਭਾਗ ਵੱਲੋਂ ਕੱਟ ਦਿੱਤਾ ਗਿਆ ਹੈ ਅਤੇ ਜਿਸ ਦੇ ਕਰਕੇ ਹੁਣ ਇੱਥੇ ਰਹਿ ਰਹੇ ਬੇਸਹਾਰਾ ਲੋਕਾਂ ਨੂੰ, ਜਿਨ੍ਹਾਂ ਨੂੰ ਪ੍ਰਭ ਆਸਰਾ ਸੰਸਥਾ ਵੱਲੋਂ ਸਹਾਰਾ ਦਿੱਤਾ ਗਿਆ ਸੀ, ਉਹਨਾਂ ਨੂੰ ਕਾਫੀ ਔਕੜ ਪੈਦਾ ਹੋ ਰਹੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਭਾਈ ਸ਼ਮਸ਼ੇਰ ਸਿੰਘ ਪੜਿਆਲਾ ਦਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਪ੍ਰਭ ਆਸਰਾ ਸੰਸਥਾ ਦੇ ਵਿੱਚ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਆਖਰ ਪ੍ਰੈਸ ਕਾਨਫਰੰਸ ਦਾ
ਮੁੱਦਾ ਸਮਾਜ ਦਾ, ਪਹਿਲੀ ਗੱਲ ਤੇ ਇਹ ਮੁੱਦਾ ਜਿਹੜਾ ਸਮਾਜਿਕ ਸੁਰੱਖਿਆ ਤੋਂ ਬਿਨਾਂ ਰੁਲ ਰਹੇ ਨਾਗਰਿਕਾਂ ਦਾ ਮੁੱਦਾ, ਇਹ ਅੱਜ ਮੁੱਦਾ ਹੀ ਨਹੀਂ ਬਣਦਾ ਜਾ ਰਿਹਾ, ਮੁੱਦਾ ਹੀ ਨਹੀਂ ਰਹਿ ਰਿਹਾ। ਤੇ ਇਸ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਜਿੰਨੇ ਵੀ ਜਿਨ੍ਹਾਂ ਨੂੰ ਸੰਭਾਲ, ਇਲਾਜ ਤੇ ਪੁਨਰਵਾਸ ਦੀ ਲੋੜ ਹੁੰਦੀ ਹੈ, ਡਿਪਰੈਸ਼ਨ ਦੇ ਵਿੱਚ ਚਲਿਆ ਗਿਆ, ਕੋਈ ਘਰ ਦੇ ਵਿੱਚ ਟ੍ਰੈਜਡੀ ਹੋ ਜਾਂਦੀ, ਕਈ ਵਾਰ ਕੋਈ ਡਿਮੈਂਸ਼ੀਆ ਕਰਕੇ ਘਰ ਦੇ ਰਸਤੇ ਭੁੱਲ ਜਾਂਦਾ ਏ, ਕਈਆਂ ਬੱਚਿਆਂ ਦੇ ਸਿਰ ਤੇ ਮਾਂ-ਬਾਪ ਨਹੀਂ ਰਹੇ, ਕਈ ਬੱਚੇ ਡਿਪਰੈਸ਼ਨ ਤੋਂ ਪੀੜਤ ਹੈ, ਕਈ ਬੱਚੇ ਸਪੈਸ਼ਲੀ ਏਬਲ ਇੰਟੈਲੈਕਚੁਅਲ ਡਿਸੇਬਿਲਿਟੀ ਤੋਂ ਪੀੜਤ ਹੈ, ਔਰ ਬਹੁਤ ਸਾਰੇ ਬਜ਼ੁਰਗ ਸਾਡੇ ਘਰ ਦੇ ਰਸਤੇ ਭੁੱਲ ਗਏ ਜਾਂ ਕਈਆਂ ਨੇ ਵੀਰਾਨ ਥਾਵਾਂ ਤੇ ਛੱਡ ਦਿੱਤਾ, ਜਿਨ੍ਹਾਂ ਨੂੰ ਸੰਭਾਲ, ਇਲਾਜ ਤੇ ਪੁਨਰਵਾਸ ਦਾ ਮੌਕਾ ਨਹੀਂ ਮਿਲ ਰਿਹਾ, ਉਹਨਾਂ ਦੇ ਲਈ ਇਹ ਪ੍ਰਭ ਆਸਰਾ ਸੰਸਥਾ ਲਗਭਗ ਪਿਛਲੇ ਜਿਹੜੀ ਵੀਹ ਸਾਲਾਂ ਤੋਂ ਕੰਮ ਕਰ ਰਹੀ ਹੈ। ਇੱਕੀ ਸੌ ਤੋਂ ਉੱਪਰ, ਇੱਕੀ ਸੌ, ਸਵਾ ਇੱਕੀ ਸੌ ਦੇ ਲਗਭਗ ਨਾਗਰਿਕ ਇੱਥੇ ਦਾਖਲ ਹੋਏ ਤੇ ਉਸ ਦੇ ਵਿੱਚ ਇਹਨਾਂ ਦੇ ਲਈ ਟੀਮ ਦੋ ਸੌ ਮੈਂਬਰਾਂ ਦੀ ਟੀਮ ਲੱਗੀ ਹੋਈ ਹੈ, ਜਿਹਦੇ ਵਿੱਚ ਮੈਡੀਕਲਸ ਤੇ ਪੈਰਾਮੈਡੀਕਲ, ਜਿਹਦੇ ਵਿੱਚ ਜੀਡੀਏ, ਜਿਹਦੇ ਵਿੱਚ ਅਲੱਗ-ਅਲੱਗ ਵਿੰਗ ਤੇ ਉਹਨਾਂ ਦੇ ਜਿਹੜੇ ਐਕਸਪਰਟ ਹੈਗੇ ਆ, ਜਿਹਦੇ ਵਿੱਚ ਸਾਈਕੋਲੋਜਿਸਟ ਹੈਗੇ ਆ, ਫਾਰਮਾਸਿਸਟ ਹੈਗੇ ਆ, ਤੇ ਉਹ ਸਾਰੀ ਟੀਮ ਜਿਹੜੀ ਹੈਗੀ ਹੈ, ਜਿਸ ਦਾ ਸਦਕਾ ਪਰਮਾਤਮਾ ਦੀ ਕਿਰਪਾ ਤੇ ਸੰਗਤ ਦੇ ਸਹਿਯੋਗ ਦੇ ਨਾਲ ਹੁਣ ਤੱਕ ਇੰਪਰੂਵਮੈਂਟ ਬਹੁਤ ਹੋਈ। ਚੌਦਾਂ ਸੌ ਦੇ ਕਰੀਬ ਨਾਗਰਿਕ ਇੰਪਰੂਵ ਹੋਏ ਹੈ। ਪਰ ਇਸ ਤੇ ਦੀਆਂ ਵੱਡੀਆਂ ਸਮੱਸਿਆਵਾਂ ਬੇਸਿਕ ਨਹੀਂ, ਸਰਕਾਰਾਂ ਸਾਡੀਆਂ ਬਹੁਤ ਸਾਰੀਆਂ ਸਮੇਂ-ਸਮੇਂ ਤੇ ਜਿਹੜੀਆਂ ਆਈਆਂ, ਅਸੀਂ ਹਮੇਸ਼ਾ ਹੀ ਰਿਕੁਐਸਟ ਕਰਦੇ ਆ ਰਹੇ ਹਾਂ ਉਹਨਾਂ ਨੂੰ ਕਿ ਇਹਨਾਂ ਦੀਆਂ ਜਿਹੜੀਆਂ ਇਹਨਾਂ ਲਈ ਸ਼ੈਲਟਰ ਹੋਣੇ ਚਾਹੀਦੇ ਆ, ਕਿਉਂਕਿ ਬਹੁਤ ਵੱਡੀ ਗਿਣਤੀ ਹੈ। National Institute Mental Health Neuroscience Bangalore ਦੇ ਸਰਵੇ ਦੀ ਰਿਪੋਰਟ ਆਪਾਂ ਪੜ੍ਹਦੇ ਹਾਂ ਦੋ ਹਜ਼ਾਰ ਸੋਲਾਂ ਦੀ, ਉਹਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਹੈ ਕਿ ਚੌਦਾਂ ਪਰਸੈਂਟ ਲੋਕ, ਹੁਣ ਚੌਦਾਂ ਜੇ ਆਪਾਂ ਤਿੰਨ ਕਰੋੜ ਦੀ ਆਬਾਦੀ ਲਈਏ ਲਗਭਗ, ਉਸ ਵੇਲੇ ਆਬਾਦੀ ਉਹਨਾਂ ਨੇ ਜਿਹੜੀ ਲਈ ਸੀ ਦੋ ਕਰੋੜ ਅਠੱਤਰ ਲੱਖ ਚੋਂ ਲਈ ਸੀ, ਤੇ ਹੁਣ ਜਿਵੇਂ ਆਬਾਦੀ ਵੱਧਦੀ ਜਾ ਰਹੀ ਹੈ ਤੇ ਉਹਦੇ ਵਿੱਚੋਂ ਮਤਲਬ ਇਹਨਾਂ ਦੀ ਗਿਣਤੀ ਚਾਲੀ ਲੱਖ ਤੋਂ ਉੱਪਰ ਤੇ ਇੱਕ ਸੈਕਸ਼ਨ ਹੈ ਜਿਹੜਾ ਕਿ ਡਿਪਰੈਸ਼ਨ ਚੱਲੇ ਗਿਆ, ਜਿਹੜਾ ਆਪਣੇ ਕੰਮ ਕਰਨ ਦੇ ਕੈਪੇਬਲ ਨਹੀਂ ਰਿਹਾ ਤੇ ਉਹਨੂੰ ਲੋੜ ਹੈਗੀ ਹੈ। ਮੈਂਟਲ ਹੈਲਥ ਕੇਅਰ ਐਕਟ ਕਹਿੰਦਾ ਕਿ ਬਿਨਾਂ ਸ਼ਰਤ, ਸੈਕਸ਼ਨ ਅਠਾਰਾਂ ਨੂੰ ਪੜ੍ਹ ਲਓ, ਸੈਕਸ਼ਨ ਵੀਹ ਦੀਆਂ ਸਬ ਸੈਕਸ਼ਨ ਇੱਕ, ਦੋ, ਤਿੰਨ, ਚਾਰ ਪੜ੍ਹ ਕੇ ਦੇਖਦੇ ਹਾਂ ਤਾਂ ਉਹਦੇ ਵਿੱਚ ਬੜੀ ਕਲੀਅਰਲੀ ਲਿਖਿਆ ਹੋਇਆ ਹੈ ਕਿ ਅਨਕੰਡੀਸ਼ਨਲੀ ਇਹਨਾਂ ਦਾ ਇਲਾਜ, ਇਹਨਾਂ ਦੀ ਸੰਭਾਲ, ਇਹਨਾਂ ਦੇ ਇਵਨ ਹਰ ਤਰ੍ਹਾਂ ਦੇ ਪਾਣੀ ਦਾ, ਬਿਜਲੀ ਦਾ, ਦਵਾਈਆਂ ਦਾ, ਇਹ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਇਹ ਸਰਕਾਰ ਜਿਹੜੀ ਇਸ ਨੂੰ ਮਤਲਬ ਯਕੀਨੀ ਬਣਾਏਗੀ ਤੇ ਬਣਾਉਣਾ ਸਰਕਾਰ ਦੀ ਸੰਵਿਧਾਨਿਕ ਡਿਊਟੀ ਉਹ 'ਚ ਲਿਖਿਆ ਹੋਇਆ। ਤੇ ਚਲੋ ਸੰਗਤ ਦੇ ਸਹਿਯੋਗ ਨਾਲ ਜੋ ਇਸ ਚੀਜ਼ ਦੀ ਕਮੀ ਲੱਗੀ ਹੈ, ਸਾਡੀਆਂ ਵੀ ਡਿਊਟੀਆਂ ਹੈਗੀਆਂ, ਅਸੀਂ ਕੋਸ਼ਿਸ਼ ਕੀਤੀ ਇੱਥੇ ਇਹਨਾਂ ਨੇ ਸ਼ੈਲਟਰ ਹੋਮ ਬਣਾਏ ਤੇ ਸ਼ੈਲਟਰ ਹੋਮ ਦੇ ਉੱਤੇ ਜਿਹੜਾ ਇੱਕ ਤਾਂ ਇਹਨਾਂ ਨੂੰ ਇਹ ਸਮੱਸਿਆ ਆ ਰਹੀ ਸੀ ਕਿ ਬੜੇ ਬੜੇ ਜਿਹੜੇ ਟੈਕਸ ਤੇ ਹੁਣ ਜਿਹੜੀ ਬਿਜਲੀ ਦੀ ਗੱਲ ਸੀ, ਸਾਡੀ ਸਰਕਾਰ ਨੇ ਇਹ ਗੱਲ ਕਹੀ ਕਿ ਸਾਡੀ ਸਿਹਤ ਜਿਹੜੀ ਹੈ ਸਾਡੇ ਨਾਗਰਿਕ ਦੀ ਤੇ ਸਿੱਖਿਆ ਸਾਡੇ ਲਈ ਬਹੁਤ ਹੀ ਇੰਪੋਰਟੈਂਟ ਸਾਡਾ ਮੇਨ ਏਜੰਡਾ ਹੈਗਾ। ਤੇ ਮੈਂ ਬੇਨਤੀ ਕਰਦਾ ਵੀ ਸਾਡੇ ਨਾਗਰਿਕ ਜਿਹੜੇ ਹੈਗੇ ਨੇ, ਉਹਨਾਂ ਦੀ ਗਿਣਤੀ ਬਹੁਤ ਵੱਡੀ ਹੈ। ਜੇ ਅਸੀਂ ਦੇਖੀਏ ਮੈਂਟਲ ਹੈਲਥ ਕੇਅਰ ਐਕਟ ਤੋਂ ਜਾਂ ਪਰਸਨ ਵਿਦ ਡਿਸੇਬਿਲਿਟੀ ਐਕਟ ਜਾਂ ਫਿਰ ਸੀਨੀਅਰ ਸਿਟੀਜ਼ਨ ਦੇ ਲਈ ਐਕਟ, ਜੁਵੈਨਾਈਲ ਜਸਟਿਸ, ਇਹਨਾਂ ਦੇ ਅੰਡਰ ਜਿੰਨੇ ਵੀ ਨਾਗਰਿਕ ਆਉਂਦੇ ਹੈ, ਬਹੁਤ ਵੱਡੀ ਗਿਣਤੀ ਹੈ ਉਹਨਾਂ ਦੀ। ਤੇ ਉਹਨਾਂ ਨੂੰ ਜੇਕਰ ਆਪਾਂ ਕੇਅਰ ਦਾ, ਉਹਨਾਂ ਦੀ ਟਰੀਟਮੈਂਟ ਦਾ, ਉਹਨਾਂ ਦੇ ਜੇਕਰ ਪਾਣੀ ਦਾ ਪ੍ਰਬੰਧ ਹੈ, ਉਹਨਾਂ ਦੇ ਖਾਣ ਪੀਣ ਦਾ ਜੇ ਪ੍ਰਬੰਧ ਕਰਨ ਦੇ ਵਿੱਚ ਸਾਨੂੰ ਮੁਸ਼ਕਲਾਂ ਆ ਰਹੀਆਂ ਸਰਕਾਰ ਨੂੰ, ਤਾਂ ਕਮ ਸੇ ਕਮ ਇਹ ਚੀਜ਼ਾਂ ਇੱਥੇ ਸੰਗਤ ਵੱਲੋਂ ਕੀਤੀਆਂ ਜਾ ਰਹੀਆਂ। ਤੇ ਬਿਜਲੀ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਇਹਨਾਂ ਦੀ ਬਿਜਲੀ ਉਹ ਵੀ ਕੱਟ ਦਿੱਤੀ ਗਈ ਜਿਹੜੀ ਹੈ, ਬਹੁਤ ਵੱਡਾ ਮਤਲਬ ਮੈਨੂੰ ਇਸ ਗੱਲ ਦਾ
ਵਿੱਚ ਅਫਸੋਸ ਹੈ ਇਸ ਗੱਲ ਨੂੰ ਹੋ ਰਿਹਾ ਤੇ ਕਹਿਣ ਦੇ ਵਿੱਚ ਮੈਨੂੰ ਬੜਾ ਦੁੱਖ ਵੀ ਫੀਲ ਹੋ ਰਿਹਾ ਵੀ ਇਹ ਮਤਲਬ ਇੰਨਾ ਵੱਡਾ ਇਹਨਾਂ ਦੇ ਨਾਲ ਵਿਤਕਰਾ ਕਿਉਂ? ਜਿਹੜੇ ਲੋਕ ਅਸਮਰੱਥ ਹੋ ਗਏ, ਸਾਡੇ ਨਾਗਰਿਕ, ਸਾਡੇ ਸਮਾਜਿਕ ਪਰਿਵਾਰ ਦੇ ਮੈਂਬਰ ਜਿਨ੍ਹਾਂ ਦੀ ਸਮਰੱਥਾ ਨਹੀਂ ਰਹੀ, ਉਹ ਮਤਲਬ ਉਹਨਾਂ ਦਾ ਬਿਜਲੀ ਪਾਣੀ ਬੰਦ ਕਰਨਾ, ਪੱਚੀ ਹਾਊਸ ਪਾਵਰ ਦੀ ਮੋਟਰ ਲੱਗੀ ਹੈ ਤੇ ਉਸ ਤੋਂ ਬਾਅਦ ਇੱਕਦਮ ਜਦੋਂ ਬਿਜਲੀ ਕੱਟੀ ਹੈ ਇੱਥੇ, ਇਹ ਦਸ ਜਨਵਰੀ ਦਸ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਬਿਜਲੀ ਕੱਟਤੀ। ਅਸੀਂ ਸੇਮ ਟਾਈਮ ਤੇ ਇੱਕਦਮ ਪ੍ਰੋਬਲਮ ਆਈ ਕਿ ਇੱਕਦਮ ਟਾਇਲਟ ਦੇ ਵਿੱਚ ਇੰਨਾ ਪਾਣੀ, ਇੰਨੇ ਸੌ ਬੰਦਿਆਂ ਦਾ, ਨਾਲ ਸੇਵਾਦਾਰ ਰਹਿੰਦੇ ਆ ਸਾਢੇ ਚਾਰ ਸੌ ਸਾਡਾ ਨਾਲ
ਬੰਦ, ਤੇ ਉਹਨਾਂ ਦੇ ਵਿੱਚ ਜਿਹੜੇ ਬੈੱਡ ਰਿਡਨ ਕਿੰਨੇ ਆ, ਉਹਨਾਂ 'ਚ ਬੱਚੇ ਕਿੰਨੇ ਆ ਮਲਟੀਪਲ ਪ੍ਰੋਬਲਮਸ ਵਾਲੇ, ਤੇ ਸਾਡੇ ਬਜ਼ੁਰਗ ਕਿੰਨੇ ਆ ਜਿਹੜੇ ਕਿ ਬੈੱਡਾਂ ਦੇ ਉੱਤੇ ਹੀ ਆ ਘਰਾਂ ਚੋਂ।
ਜਦੋਂ ਕਿ ਮੈਜਿਸਟਰੇਟ ਸਾਹਿਬ ਵੱਲੋਂ ਹੁਕਮ ਹੁੰਦਾ ਹੈ, ਸਮਾਜਿਕ ਸੁਰੱਖਿਆ
ਡਿਪਾਰਟਮੈਂਟ ਵੱਲੋਂ ਹੁਕਮ ਹੁੰਦਾ ਹੈ, ਤੇ ਉਹਨਾਂ ਨੂੰ ਜਿਹੜਾ ਕਿ ਜਦੋਂ ਬਿਜਲੀ ਬੰਦ ਹੋਈ ਫਿਰ ਪਾਣੀ ਦੀ ਸਪਲਾਈ ਇੱਕਦਮ ਨਹੀਂ ਦੇਣੀ, ਫਿਰ ਪਾਣੀ ਜਿਹੜਾ ਸੀ ਕੱਪੜੇ ਧੋਣ ਵਾਸਤੇ, ਨਹਾਉਣ ਵਾਸਤੇ ਜਿੰਨੀਆਂ ਕਮਰਸ਼ੀਅਲ ਮਸ਼ੀਨਾਂ ਲੱਗੀਆਂ, ਉਹ ਸਾਰਾ ਕੁਝ ਮਤਲਬ ਇੰਨਾ ਲੋਡ ਵੱਧ ਗਿਆ। ਫਿਰ ਤੇ ਨਾਗਰਿਕ ਐਦਾਂ ਸੀ ਜਿਨ੍ਹਾਂ ਨੂੰ ਕਿ ਸਾਨੂੰ ਬਲੋਰ ਲਾ ਲਾ ਕੇ
ਲੋੜੀਂਦਾ ਵਾਤਾਵਰਨ, ਦਸ ਜਨਵਰੀ ਦੀ ਤੁਸੀਂ ਵਾਤਾਵਰਨ
ਚਲਾ ਕੇ ਦੇਖੀਏ ਆਪਾਂ ਵੀ ਕਿੰਨਾ ਠੰਡਾ ਵਾਤਾਵਰਨ, ਉਸ ਦੇ ਵਿੱਚ ਮਤਲਬ ਸਿਹਤ ਦੀਆਂ ਇਹਨਾਂ ਦੀਆਂ ਸਮੱਸਿਆਵਾਂ ਕਾਫੀ ਵਧੀਆਂ। ਫਿਰ ਜਨਰੇਟਰਾਂ ਤੇ ਇੱਕਦਮ ਇੰਨਾ ਲੋਡ ਪਾਇਆ ਤੇ ਜਨਰੇਟਰ ਮਤਲਬ ਕੋਸ਼ਿਸ਼ ਪੂਰੀ ਕੀਤੀ, ਪਰ ਉਹਦੇ ਵਿੱਚ ਫਿਰ ਵੀ ਇਹਨਾਂ ਦੀ ਸਿਹਤ ਦੀਆਂ ਸਮੱਸਿਆਵਾਂ ਕਾਫੀ ਵਧੀਆਂ। ਇੱਕ ਪਾਸੇ ਸਿਹਤ ਤੇ ਸਿੱਖਿਆ, ਇੱਥੇ ਜਿਹੜੀ ਸਿਹਤ ਹੈ ਉਸ ਨੂੰ ਕਿਉਂ ਮਤਲਬ ਉਹਨਾਂ ਦੀ ਸਿਹਤ ਜਿਹੜੀ ਸੀ ਉਸ ਤੋਂ ਕਿਤੇ ਜ਼ਿਆਦਾ ਇੰਪੋਰਟੈਂਟ ਸੀ। ਇਹ ਬਿਜਲੀ ਜਿਹੜੀ ਸੀ ਇਸ ਦਾ ਪ੍ਰੋਬਲਮ ਅਸੀਂ ਸੋਲਵ ਕਰਨ ਦੇ ਲਈ ਸੋਲਰ ਪੈਨਲ ਜਿਹੜਾ ਇਹ ਦੋ ਹਜ਼ਾਰ ਵੀਹ ਦੇ ਵਿੱਚ, ਉਸ ਤੋਂ ਵੀ ਪਹਿਲਾਂ ਹੀ ਸੋਲਰ ਪੈਨਲ ਸਾਡੇ ਸਤਾਰਾਂ ਦੇ ਵਿੱਚ ਲੱਗ ਚੁੱਕੇ ਸੀ ਵੀ ਸਾਨੂੰ ਡੇਢ ਲੱਖ ਦੇ ਲਗਭਗ ਜਿਹੜਾ ਬਿੱਲ ਆਉਂਦਾ ਸੀ। ਕਿਹਨਾਂ ਨੂੰ ਆਉਂਦਾ ਸੀ ਇਹ? ਉਹ ਨਾਗਰਿਕ ਜਿਹੜੇ ਕਿ ਸਰਕਾਰ ਦੇ ਅਲੱਗ-ਅਲੱਗ ਵਿਭਾਗਾਂ ਵੱਲੋਂ ਭੇਜੇ ਗਏ ਹੈ। ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਬਹੁਤ ਸਾਰੇ ਨਾਗਰਿਕ ਸਾਡੇ ਕੋਲ ਅਕਸਰ ਦਾਖਲ ਹੁੰਦੇ। ਜੇਕਰ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ, ਚੌਵੀ ਤੋਂ ਜ਼ਿਆਦਾ ਨਾਗਰਿਕ ਜਿਹੜਾ ਹੁਣ ਇਹ ਸਾਲ ਹੈ ਜਿਸ ਦੀ ਸ਼ੁਰੂਆਤ ਦੇ ਵਿੱਚ ਬਿਜਲੀ ਕੱਟ ਦਿੱਤੀ ਗਈ, ਤੇ ਦੂਜੇ ਪਾਸੇ ਸਾਡੇ ਦੋ ਕਰੋੜ ਮਤਲਬ ਢਾਈ ਕਰੋੜ ਤੋਂ ਵੀ ਉੱਪਰ ਨਾਗਰਿਕ ਬੈਨੀਫੀਸ਼ੀਅਰੀ ਜਿਹੜੇ ਬਿਜਲੀ ਦੇ ਘਰ ਘਰ ਤੱਕ ਬਿਜਲੀ ਪਹੁੰਚਾਈ, ਪਿੰਡ ਪਿੰਡ ਤੱਕ ਬਿਜਲੀ ਪਹੁੰਚ ਗਈ ਤੇ ਬਿਜਲੀ ਦੀ ਇੰਨੀ ਵੱਡੀ ਇੰਪੋਰਟੈਂਸ ਦੱਸੀ ਗਈ ਸਾਡੇ ਬਿਜਲੀ ਮੰਤਰੀ ਸਾਹਿਬ ਵੱਲੋਂ।
ਤੇ ਪਰ ਇਹਨਾਂ ਦੇ ਨਾਲ ਜਿਹੜਾ ਬੇਗਾਨਿਆਂ ਵਾਲਾ ਵਿਤਕਰਾ ਕੀਤਾ ਗਿਆ, ਇਸ ਦੇ ਲਈ ਮੈਂ ਜ਼ਰੂਰ ਜਾਣਨਾ ਚਾਹੁੰਦਾ ਵੀ ਇਹ ਸਾਡੇ ਨਾਗਰਿਕ ਜਿਹੜੇ ਬਿਲਕੁਲ ਹੀ ਵਿਚਾਰੇ ਡਿਪੈਂਡ ਕਰਦੇ ਆ, ਜਿਹਨਾਂ ਦੇ ਕੋਲ ਪਰਿਵਾਰ ਦਾ ਸਹਾਰਾ ਨਹੀਂ, ਕੋਈ ਹੋਰ ਦਾ ਸਹਾਰਾ ਨਹੀਂ ਰਿਹਾ, ਕੇਵਲ ਤੇ ਕੇਵਲ ਸਰਕਾਰ ਦਾ ਹੀ ਸਹਾਰਾ ਰਿਹਾ, ਤੇ ਸਰਕਾਰ ਇਹਨਾਂ ਨਾਲ ਬੇਗਾਨਿਆਂ ਵਾਲਾ ਜਿਹੜਾ ਵਿਤਕਰਾ ਕਰਦੀ ਹੈ। ਜੇ ਕਿ ਸਿਹਤ ਹੁਣ ਬੱਚਿਆਂ ਦੀ ਐਜੂਕੇਸ਼ਨ ਇੱਥੇ ਮੈਡੀਕਲ ਦੀ, ਨਾਨ ਮੈਡੀਕਲ ਦੀ ਅਲੱਗ-ਅਲੱਗ ਤਰੀਕੇ ਨਾਲ ਪੜ੍ਹਾਈ ਕਰ ਰਹੇ ਬੱਚੇ, ਉਹ ਪੜ੍ਹਨ ਦੇ ਵਿੱਚ ਹੁਣ ਚੌਵੀ ਘੰਟੇ ਜਨਰੇਟਰ ਜਿਹੜੇ ਹੈਗੇ ਇਸ ਦੇ ਵਿੱਚ ਸਾਥ ਨਹੀਂ ਦਿੰਦੇ, ਤੇ ਜਿਸ ਕਰਕੇ ਮਤਲਬ ਇਹਨਾਂ ਦੀ ਸਿਹਤ ਦੇ ਉੱਤੇ, ਇਹਨਾਂ ਦੀ ਸਿੱਖਿਆ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਪੈ ਰਿਹਾ ਹੈ। ਇਹਨਾਂ ਦੇ ਨਾਲ ਇਦਾਂ ਕਰਕੇ ਜਿਹੜਾ ਬੇਗਾਨਿਆਂ ਵਾਲਾ ਵਿਤਕਰਾ ਕੀਤਾ ਜਾ ਰਿਹਾ, ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਰੰਤ ਇਸ ਗੱਲ ਵੱਲ ਗੰਭੀਰਤਾ ਨਾਲ ਵਿਚਾਰਿਆ ਜਾਵੇ। ਤੁਸੀਂ ਕਿਹਾ ਸੀ ਕਿ ਕਿਸੇ ਦਾ ਇਹਨਾਂ ਦਾ ਸਿਹਤ ਤੇ ਸਿੱਖਿਆ ਨਾਲ ਸੰਬੰਧ ਜਿੱਥੇ ਵੀ ਨਾਗਰਿਕ ਰਹਿੰਦੇ ਆ ਕਿ ਕਿਸੇ ਦਾ ਕਨੈਕਸ਼ਨ ਨਹੀਂ ਕੱਟਿਆ ਜਾ ਸਕਦਾ। ਇਹ ਤਾਂ ਟੋਟਲੀ ਜ਼ਿੰਮੇਵਾਰੀਆਂ ਸਰਕਾਰ ਦੀਆਂ ਬਣਦੀਆਂ, ਹੋਰ ਪ੍ਰਾਈਵੇਟ ਕੌਣ ਬੰਦਾ ਮਤਲਬ ਜ਼ਿੰਮੇਵਾਰੀ ਚੱਕੇਗਾ ਨਾਗਰਿਕ ਦੀ? ਤੇ ਬਜਟ ਦੇ ਵਿੱਚ ਇਹਨਾਂ ਦਾ ਹਿੱਸਾ ਦੋ ਕਰੋੜ ਤੋਂ ਉੱਪਰ ਤੁਸੀਂ ਬਜਟ ਜਿਹੜਾ
ਉਹਦੇ ਵਿੱਚ ਮਤਲਬ ਇਹ ਨਾਗਰਿਕ ਕਿੱਥੇ ਗਏ?
ਅਸੀਂ ਦੇਖ ਰਹੇ ਹਾਂ ਕਿ ਗਿਆਰਾਂ ਹਜ਼ਾਰ ਤੋਂ ਉੱਪਰ, ਗਿਆਰਾਂ ਹਜ਼ਾਰ ਇੱਕ ਸੌ ਸਮਥਿੰਗ ਜਿਹੜਾ ਹੈਗਾ ਇਹਦੇ ਵਿੱਚ ਬੈਨੀਫੀਸ਼ੀਅਰੀ ਤੁਸੀਂ ਦੱਸਿਆ, ਪਰ ਇਹਨਾਂ ਦੇ ਵਿੱਚ ਇਹਨਾਂ ਦੇ ਤਾਂ ਕੁਝ ਲੱਖ ਰੁਪਏ ਦੀ ਗੱਲ ਸੀ ਨਾ। ਇਹ ਵੀ ਕਦੋਂ ਹੋਇਆ? ਜਿਸ ਵੇਲੇ ਕੋਵਿਡ ਦੇ ਵਿੱਚ ਸਾਨੂੰ ਨਜਾਇਜ਼ ਬਿੱਲ ਭੇਜੇ ਗਏ। ਉਹ ਨਜਾਇਜ਼ ਮੈਂ ਬੜਾ ਹਵਾ 'ਚ ਨਹੀਂ ਗੱਲ ਕਰ ਰਿਹਾ, ਨਜਾਇਜ਼ ਸਾਡੇ ਕੋਲ ਪ੍ਰੂਫ ਹੈ ਕਿੱਦਾਂ ਬਿੱਲ ਭੇਜੇ ਗਏ। ਜਿਹੜੇ ਬਿੱਲ ਅਸੀਂ ਪੇ ਕਰਦੇ ਸੀ ਸੰਗਤ ਦੇ ਸਹਿਯੋਗ ਦੇ ਨਾਲ, ਜਿੱਥੇ ਇੰਨਾ ਹੋਰ ਖਰਚਾ ਕਰਨ ਦੇ ਨਾਲ ਤਿੰਨ ਲੱਖ ਦਾ ਡੇਲੀ ਦਾ ਖਰਚਾ, ਅਲੱਗ-ਅਲੱਗ ਜਿਹੜੀਆਂ ਇਹਨਾਂ ਚੀਜ਼ਾਂ, ਜੇਕਰ ਇਹਦੀ ਡਿਟੇਲ ਕਰਨ ਦਾ ਸ਼ਾਇਦ ਹੁਣ ਇਸ ਵੇਲੇ ਸਮਾਂ ਨਹੀਂ ਹੋਣਾ, ਤੇ ਉਸ ਦੇ ਵਿੱਚ ਸੰਗਤ ਦੇ ਸਹਿਯੋਗ ਨਾਲ ਜੋ ਕੋਸ਼ਿਸ਼ ਕਰਦੇ ਆ, ਉਸ ਦੇ ਵਿੱਚ ਜਿਹੜਾ ਬਿਜਲੀ ਦੀ ਪ੍ਰੋਬਲਮ ਸੀ, ਇਹ ਅਸੀਂ ਜਦੋਂ ਬਿੱਲ ਭਰਦੇ ਸੀ ਦੁਬਾਰਾ ਫਿਰ ਉਹ ਬਿੱਲ ਐਡ ਕਰਕੇ ਆ ਜਾਂਦਾ ਸੀ। ਉਹ ਸਾਰੇ ਸਾਡੇ ਕੋਲ ਐਵੀਡੈਂਸ ਹੈ, ਪ੍ਰੂਫ ਹੈ। ਉਹਦੇ ਪਰ ਸਰਚਾਰਜ ਲਾਉਂਦੇ ਸੀ, ਫਾਈਨ ਲਾਉਂਦੇ ਸੀ। ਅਸੀਂ ਅਗਲੀ ਵਾਰ ਫਿਰ ਜਾਂਦੇ ਸੀ, ਬਾਰ-ਬਾਰ ਫੋਨ ਕਰਨੇ, ਫਿਰ ਜਾਣਾ ਉੱਥੇ, ਕਿੰਨਾ ਸਮਾਂ ਵੀ ਇਹਨਾਂ ਨੂੰ ਸੰਭਾਲੀਏ ਹੁਣ ਤੁਹਾਡੇ ਕੋਲ ਬਾਰ-ਬਾਰ ਅਸੀਂ ਡਿਪਾਰਟਮੈਂਟ ਨਾਲ ਚਾਹੀਏ। ਇਹਦੀ ਅਸੀਂ ਰਿਕੁਐਸਟ ਫਿਰ ਸੰਬੰਧਿਤ ਡਿਪਾਰਟਮੈਂਟ ਦੇ ਜਿਹੜੇ ਹੈੱਡ ਸੀ ਉਹਨਾਂ ਨੂੰ ਵੀ ਕੀਤੀ।
ਤੇ ਦੁਬਾਰੇ ਫਿਰ ਉਹਨਾਂ ਨੇ ਲੈਸ ਤਾਂ ਕਰ ਦੇਣੀ ਉਹਦੀ ਅਮਾਉਂਟ, ਪਰ ਉਹਦੇ ਪਰ ਜਿਹੜਾ ਸਰਚਾਰਜ ਲਾਉਂਦੇ ਸੀ, ਜਿਹੜਾ ਫਾਈਨ ਕਰਦੇ ਸੀ,
ਉਹ ਫਾਈਨ ਫਿਰ ਨਹੀਂ ਸੀ ਮਾਫ ਹੁੰਦਾ, ਫਿਰ ਅਗਲੀ ਵਾਰ ਇੱਕ ਅੱਧੀ ਵਾਰ ਨਹੀਂ ਹੋਇਆ, ਬਹੁਤ
ਫਿਰ ਦੁਬਾਰੇ ਕਰ ਦੇਣਾ। ਹੋਇਆ, ਗਿਣਨਾ ਵੀ ਮੁਸ਼ਕਲ ਹੈ। ਤੇ ਅਖੇ ਇਹਨਾਂ ਨੂੰ ਜਦੋਂ ਕੋਵਿਡ ਸ਼ੁਰੂ ਹੋਇਆ, ਕੋਵਿਡ ਦੇ ਵਿੱਚ ਸਾਨੂੰ ਮੈਡੀਕਲ ਫੈਸਿਲਿਟੀ ਦੀ ਪ੍ਰੋਬਲਮ ਆਈ,
ਲੋਕ ਬਾਹਰੋਂ ਹੋਰ ਨਾਗਰਿਕ ਦਾਖਲ ਹੋਣ ਲੱਗੇ, ਅਲੱਗ
ਡਿਪਾਰਟਮੈਂਟ ਵੱਲੋਂ ਬਾਰਾਂ ਬਾਰਾਂ ਵਜੇ ਦਾਖਲ ਹੁੰਦੇ ਰਹੇ। ਫਿਰ ਸਾਨੂੰ ਜਿਹੜਾ ਹਸਪੀਟਲ ਜਿਹੜੇ ਸੀ ਸਰਕਾਰ ਦੇ, ਓਪੀਡੀ ਜਿਹੜੀਆਂ ਓਟੀਜ਼ ਬੰਦ ਹੋਈਆਂ, ਫਿਰ ਸਾਨੂੰ ਹਸਪੀਟਲ ਖੜਾ ਕਰਨਾ ਪੈ ਗਿਆ ਨਾਲ ਦੀ ਨਾਲ ਇਹਨਾਂ ਨੂੰ। ਇਹਨਾਂ ਦੀ ਸਿਹਤ ਜਿਹੜੀ ਮੇਨ ਸਮਾਜਿਕ ਸੁਰੱਖਿਆ ਤਾਂ ਸਿਹਤ ਤੋਂ ਬਿਨਾਂ ਨਹੀਂ ਮਤਲਬ ਅਧੂਰੀ ਹੈ ਨਾ, ਤਾਂ ਸਾਨੂੰ ਫਿਰ ਉਸ ਦੇ ਵਿੱਚ ਸਾਡਾ ਉਧਰ ਧਿਆਨ ਤੇ ਵੀਹ ਲੱਖ ਰੁਪਏ ਉਹਨਾਂ ਦਿਨਾਂ 'ਚ ਫਿਰ ਇਹਨਾਂ ਇਸ ਚੱਕਰ ਸਿਲਸਿਲੇ ਦੇ ਵਿੱਚ ਹੀ ਵੀਹ ਲੱਖ ਰੁਪਏ ਸਾਡਾ ਖੜਾ ਹੋਇਆ ਤੇ ਸਾਨੂੰ ਬਿਜਲੀ ਦੀ ਜਿਹੜੀ ਪ੍ਰੋਬਲਮ ਡਿਪਾਰਟਮੈਂਟ ਵੱਲੋਂ ਆਉਣ ਲੱਗੀ। ਅਸੀਂ ਰਿਕੁਐਸਟ ਕੀਤੀ ਕਿ ਇਹਨਾਂ ਨੂੰ ਬਿਜਲੀ ਜਿਹੜੀ ਹੈਗੀ ਹੈ ਇਹਨਾਂ ਦੀ ਇਹ ਇਸ ਵੇਲੇ ਨਹੀਂ ਕੱਟੀ ਜਾਣੀ ਚਾਹੀਦੀ। ਉਸ ਵੇਲੇ ਸਰਕਾਰ ਸੀ ਕਾਂਗਰਸ ਦੀ, ਉਹਨਾਂ ਦੇ ਵਿੱਚ ਵੀ ਸਾਡੇ ਆਨਰੇਬਲ ਮਿਨਿਸਟਰ ਚੰਨੀ ਸਾਹਿਬ ਸੀ, ਉਹਨਾਂ ਨੂੰ ਵੀ ਰਿਕੁਐਸਟ ਕੀਤੀ। ਉਸ ਵੇਲੇ ਦਾ ਹੀ ਫਾਈਲਾਂ ਦੇ ਵੀ ਚੱਲਦਾ ਆ ਰਿਹਾ। ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਐਡੀਸ਼ਨਲ ਚੀਫ ਸੈਕਟਰੀ ਹੈ ਸਾਡੇ ਸੀਐਮ ਪੰਜਾਬ ਦੇ, ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਮਾਰਚ ਦੇ ਵਿੱਚ ਉਹਨਾਂ ਨੂੰ ਰਿਕੁਐਸਟ ਕੀਤੀ ਤੇ ਉਸ ਵੇਲੇ ਸ੍ਰੀ ਸਾਡੇ ਵੇਨੂ ਪ੍ਰਸਾਦ ਜੀ ਜਿਹੜੇ ਆ, ਉਹਨਾਂ ਨੇ ਕਿਹਾ ਵੀ ਤੁਸੀਂ ਸੀਐਮ ਆਫਿਸ ਆਓ, ਉੱਥੇ ਮਿਲ ਕੇ ਗੱਲ ਕਰ ਲੈਂਦੇ। ਪਰ ਉਹਨਾਂ ਦੇ ਸਾਨੂੰ ਸੀਐਮ ਸਾਹਿਬ ਦੇ, ਮਾਨ ਸਾਹਿਬ ਦੇ ਓਐਸਡੀ ਮਿਲੇ ਸਰਦਾਰ ਉਸ ਵੇਲੇ ਉਹਨਾਂ ਦਾ ਨਾਮ ਓਐਸਡੀ ਸੀਐਮ, ਤੇ ਉਹਨਾਂ ਦੇ ਨਾਲ ਜਦੋਂ ਸਾਡੀ ਗੱਲ ਹੋਈ ਤੇ ਉਹਨਾਂ ਨੇ ਅਸੀਂ ਕਿਹਾ ਵੀ ਸਾਡੀ ਸੀਐਮ ਸਾਹਿਬ ਨਾਲ ਗੱਲ ਕਰਾ ਦਿਓ। ਸੀਐਮ ਸਾਹਿਬ ਨਾਲ ਗੱਲ ਤੇ ਉਹ ਨਹੀਂ ਕਰਾ ਸਕੇ। ਉਹਨਾਂ ਨੇ ਕਿਹਾ ਜੀ ਮੈਂ ਇਹ ਪ੍ਰੋਬਲਮ ਤੁਹਾਡੀ ਉਹਨਾਂ ਦੇ ਅੱਗੇ ਰੱਖਦਾ, ਤੇ ਉਹਨਾਂ ਨੇ ਇਸ ਗੱਲ ਦਾ ਫਿਰ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਸੰਬੰਧਿਤ ਮਹਿਕਮੇ ਨੂੰ ਹਦਾਇਤ ਕਰ ਦਿੱਤੀ ਹੈ, ਬਿਜਲੀ ਦੀ ਪ੍ਰੋਬਲਮ ਨਹੀਂ ਆਏਗੀ। ਮੈਂ ਕਿਹਾ ਜੀ ਇਕੱਲੀ ਬਿਜਲੀ ਦੀ ਨਹੀਂ, ਬਿਜਲੀ ਦੇ ਨਾਲ ਪਾਣੀ ਵੀ ਜੁੜਿਆ ਹੋਇਆ, ਬਿਜਲੀ ਦੇ ਨਾਲ ਇਹਨਾਂ ਦੀ ਸਿਹਤ ਜੁੜੀ ਹੋਈ ਹੈ। ਕਹਿੰਦਾ ਜੀ ਨਹੀਂ ਪ੍ਰੋਬਲਮ ਆਏਗੀ। ਤੇ ਸੁਖਵੀਰ ਸਿੰਘ ਜੀ ਜਿਹੜੇ ਉਹਨਾਂ ਦੇ ਓਐਸਡੀ ਹੈ, ਤੇ ਉਹਨਾਂ ਨੇ ਕਿਹਾ ਵੀ ਮੈਂ ਇੱਕ ਹਫ਼ਤੇ ਦੇ ਅੰਦਰ ਅੰਦਰ, ਮੈਨੂੰ ਸੀਐਮ ਸਾਹਿਬ ਨੇ ਕਿਹਾ ਵੀ ਆਪਾਂ ਮੀਟਿੰਗ ਦਾ ਜਿਹੜਾ ਟਾਈਮ ਦੇ ਕੇ ਫਿਰ ਇਹਨਾਂ ਦੀ ਸਮੱਸਿਆ ਦਾ ਹੱਲ ਕਰਦੇ ਹਾਂ। ਸਮੱਸਿਆ ਦਾ ਹੱਲ ਸਾਡੀ ਨਹੀਂ ਹੈ, ਇਹ ਉਹ ਨਾਗਰਿਕ ਹੈ ਜਿਹੜੇ ਕਿ ਜਿਹਦੇ ਪ੍ਰਤੀ ਸਰਕਾਰ ਦੀ ਇੱਕ ਸੰਵਿਧਾਨਿਕ ਜ਼ਿੰਮੇਵਾਰੀ ਬਣਦੀ ਹੈ। ਮਤਲਬ ਇੱਕ ਤਾਰ ਜੋੜਨੀ ਇੰਨੀਆਂ ਨਾਗਰਿਕਾਂ ਦੀ ਜ਼ਿੰਦਗੀ ਨਾਲੋਂ ਜ਼ਿਆਦਾ ਕੀਮਤੀ ਹੋ ਗਈ ਇਹ ਚੀਜ਼। ਇਹ ਮੈਂ ਜਾਣਨੀ ਚਾਹੁੰਦਾ ਵੀ ਇਹਨਾਂ ਨੂੰ ਇਹਨਾਂ ਦੇ ਲਈ ਫਿਰ ਹੋਰ ਕੌਣ ਜ਼ਿੰਮੇਵਾਰ ਹੈ? ਇਹਨਾਂ ਦੀ ਸਿਹਤ ਨੂੰ ਇੰਨੀ ਜ਼ਿਆਦਾ ਤਕਲੀਫ ਪਹੁੰਚਾਉਣੀ, ਜਿਹਦੇ ਵਿੱਚ ਇੰਨੀ ਠੰਡ ਦੇ ਵਿੱਚ ਸੂਰਜ ਵੀ ਨਹੀਂ ਉਸ ਵੇਲੇ ਮਤਲਬ ਨਿਕਲਦਾ, ਤੇ ਉਹਨਾਂ ਨੂੰ ਉਹ ਵਾਤਾਵਰਨ ਦੇਣਾ, ਇੰਨਾ ਬਿਨਾਂ ਨਹਾਉਣ ਤੋਂ ਨਹੀਂ ਰੱਖ ਸਕਦੇ, ਸਭ ਕੁਝ ਵਿਚਾਰੇ ਉੱਪਰ ਵਿਚਾਰੇ ਪਾਸ ਕਰ ਦਿੰਦੇ, ਨਹੀਂ ਪਤਾ ਲੱਗਦਾ। ਤੇ ਉਹਨਾਂ ਦੇ ਕੱਪੜੇ ਧੋਣੇ, ਉਹਨਾਂ ਦੇ ਮੈਡੀਕਲ ਇਕਵਿਪਮੈਂਟ ਚਲਾਉਣੇ ਜਿਹੜੇ ਇੰਨੇ ਮਤਲਬ ਇੰਪੋਰਟੈਂਟ ਹੈ, ਜਿਹਨਾਂ ਚ ਕਾਰਡੀਅਕ ਮੋਨੀਟਰ ਕੀ, ਆਕਸੀਜਨ ਕੰਸਨਟ੍ਰੇਟਰ ਕੀ, ਸਾਰੀਆਂ ਮਸ਼ੀਨਰੀ ਜਿਹੜੀ ਹੈਗੀ ਹੈ ਬਿਜਲੀ ਤੇ ਨਿਰਭਰ ਕਰਦੀ ਹੈ। ਤੇ ਤੁਸੀਂ ਸਿਹਤ ਅਤੇ ਸਿੱਖਿਆ ਇਹ ਇੱਕ ਮੁੱਖ ਏਜੰਡਾ ਹੈਗਾ ਸਾਡੇ ਸਤਿਕਾਰਯੋਗ ਸਰਕਾਰ ਦਾ, ਤੇ ਫਿਰ ਇਹਨਾਂ ਨਾਲ ਬਗਾਨਿਆਂ ਵਾਲਾ ਵਿਤਕਰਾ ਕਿਉਂ? ਇਹ ਇਹਦੇ ਵੱਲ ਮੈਂ ਤੁਹਾਡੇ ਥਰੂ ਸਰਕਾਰ ਤੱਕ ਜਿਹੜੀ ਰਿਕੁਐਸਟ ਕਰਦਾ ਹੈ ਕਿ ਤੁਰੰਤ ਗੰਭੀਰਤਾ ਨਾਲ ਵਿਚਾਰਿਆ ਜਾਵੇ। ਇਹਨਾਂ ਦੇ ਨਾਲ ਇਹ ਡਿਸਕ੍ਰਿਮੀਨੇਸ਼ਨ ਨਹੀਂ ਹੈ, ਡਿਸਕ੍ਰਿਮੀਨੇਸ਼ਨ ਦੀ ਇਜਾਜ਼ਤ ਬਣਾਇਆ ਹੋਇਆ ਸੰਵਿਧਾਨ ਨਹੀਂ ਦਿੰਦਾ ਜਿਹਦੀਆਂ ਕਸਮਾਂ ਖਾਧੀਆਂ, ਪਰ ਇਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਨਹੀਂ, ਇਹ ਤਾਂ ਇੱਕ ਇੰਨਾ ਜਾਨਾਂ ਨੂੰ ਤੜਫਾਉਣਾ, ਇੰਨਾ ਤਕਲੀਫ ਚ ਪਾਉਣਾ, ਇਹ ਡਿਸਕ੍ਰਿਮੀਨੇਸ਼ਨ ਨਹੀਂ, ਇਹ ਕ੍ਰਾਈਮ ਹੈ, ਇਹ ਜ਼ੁਲਮ ਹੈ। ਇਸ ਕਰਕੇ ਇਹਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤਾਂ ਜੋ ਇਹ ਸਤਿਕਾਰਯੋਗ ਨਾਗਰਿਕ ਇਹਨਾਂ ਨੂੰ ਠੀਕ ਹੋਣ ਦਾ ਮੌਕਾ ਮਿਲ ਸਕੇ। ਇਹ ਸਾਡੇ ਸਟੇਟ ਦੇ ਬੱਚੇ, ਸਾਡੀ ਸਟੇਟ ਦੇ ਬਜ਼ੁਰਗ, ਸਾਡੀ ਸਟੇਟ ਦੀਆਂ ਮਹਿਲਾਵਾਂ ਤੇ ਸਾਡੀ ਸਟੇਟ ਦੀਆਂ ਲੜਕੀਆਂ, ਜਿਹਨਾਂ ਦੇ ਸਿਰ ਤੇ ਮਾਂ-ਬਾਪ ਨਹੀਂ ਰਹੇ, ਜਿਹੜੇ ਕਿ ਹੁਣ ਇਸ ਵੇਲੇ ਟੋਟਲੀ ਡਿਪੈਂਡ ਕਰ ਰਹੇ ਹਨ ਦੂਜਿਆਂ ਦੇ ਸਹਾਰੇ ਤੇ, ਦੂਜੇ ਤਾਂ ਸਰਕਾਰ ਦਾ ਹੀ ਸਹਾਰਾ ਹੁੰਦਾ ਹੈ। ਤੇ ਇਸ ਦੇ ਵੱਲ ਵਿਸ਼ੇਸ਼ ਧਿਆਨ ਦੇ ਕੇ ਇਸ ਸਮੱਸਿਆ ਦਾ ਤੁਰੰਤ ਹੱਲ ਕੱਢਣਾ ਚਾਹੀਦਾ ਹੈ ਤੇ ਇਹਨਾਂ ਨਾਲ ਬਗਾਨਿਆਂ ਵਾਲਾ ਸਲੂਕ ਨਹੀਂ ਕਰਨਾ ਚਾਹੀਦਾ। ਇਹ ਵੀ ਇੱਥੋਂ ਦੇ ਵਾਰਸ।
ਜੀ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਕੋਈ ਗੱਲਬਾਤ ਹੋਈ ਹੈ ਇਸ ਮੁੱਦੇ ਨੂੰ ਲੈ ਕੇ?
ਦੇਖੋ ਜੀ, ਮੈਂ ਤਾਂ ਬਾਰ-ਬਾਰ ਇਹ ਵੀ ਕਹਿੰਦਾ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਸਬੰਧ ਵਿੱਚ ਉਹਨਾਂ ਨੇ ਕਿਹਾ ਸੀ ਕਨੈਕਸ਼ਨ ਨਹੀਂ ਕੱਟਿਆ ਜਾਏਗਾ। ਸਾਡੇ ਸਤਿਕਾਰਯੋਗ ਬਿਜਲੀ ਮੰਤਰੀ ਨੇ ਕਿਹਾ ਸੀ ਕਿ ਕਨੈਕਸ਼ਨ ਕੱਟਣ ਵਾਲੇ ਤੇ ਜਿੱਥੇ ਵੀ ਸਿਹਤ ਦਾ ਸਵਾਲ ਹੋਵੇ, ਜਿੱਥੇ ਵੀ ਬੱਚਿਆਂ ਦੀ ਸਿੱਖਿਆ ਦਾ ਸਵਾਲ ਹੋਵੇ, ਉੱਥੇ ਕਿਸੇ ਵੀ ਕੀਮਤ ਤੇ ਕਨੈਕਸ਼ਨ ਨਹੀਂ ਕੱਟਿਆ ਜਾਵੇਗਾ। ਜੇਕਰ ਕੋਈ ਸੰਬੰਧਿਤ ਮਹਿਕਮਾ ਇਸ ਤਰ੍ਹਾਂ ਕਨੈਕਸ਼ਨ ਕੱਟਦਾ ਹੈ, ਉਹਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਸਖਤ ਕਾਰਵਾਈ ਤਾਂ ਇਹਨਾਂ ਦੇ ਕਰੀ ਜਾ ਰਹੇ ਹੈ ਜਿਹਨਾਂ ਦੇ ਕਨੈਕਸ਼ਨ ਕੱਟੇ ਜਾ ਰਹੇ ਹੈ।
ਜਿਵੇਂ ਹੁਣ ਤੁਸੀਂ ਗੱਲ ਕੀਤੀ ਗਰਮੀਆਂ ਦੀ ਆ ਗਈਆਂ, ਮੈਨੂੰ ਲੱਗਦਾ ਗਰਮੀਆਂ ਵੀ ਬਹੁਤ ਜ਼ਿਆਦਾ ਲਾਈਟ ਦੀ ਵਰਤੋਂ ਹੁੰਦੀ ਹੈ।
ਬਹੁਤ ਲੋੜ ਬਹੁਤ।
ਜੇ ਤੱਕ ਲਾਈਟ ਨਹੀਂ ਦਿੱਤੀ ਜਾਂਦੀ, ਜੇਕਰ ਕੋਈ ਐਦਾਂ ਦੀ ਦੁਰਘਟਨਾ ਵਾਪਰਦੀ ਹੈ ਤਾਂ ਜ਼ਿੰਮੇਦਾਰ ਕੌਣ ਹੋਵੇਗਾ?
ਬਿਲਕੁਲ ਜੀ, ਇਹਨਾਂ ਦੀ ਸਿਹਤ ਜਿਹੜੀ ਜ਼ਿਆਦਾ ਖਰਾਬ ਹੋਈ ਹੈ, ਮੈਂ ਫੇਰ ਬੇਨਤੀ ਕਰਦਾ ਇਹਨੂੰ ਫੀਲ ਕਰਕੇ ਦੇਖੋ, ਜਿਹੜਾ ਵਾਤਾਵਰਨ
ਲੋਰ ਲਾ ਲਾ ਕੇ ਦੇ ਰਹੇ ਸੀ, ਉਹ ਜਨਰੇਟਰ ਨਹੀਂ ਚੱਕ ਰਹੇ ਸੀ ਲੋਡ, ਉਹਦੇ ਨਾਲ ਸਮੱਸਿਆ ਵਧੀ ਹੈ। ਉਹਦੇ ਵਿੱਚ ਇਹਦੇ 'ਚ ਡੈਥ ਵੀ ਜਿਹੜੀ ਹੈ ਉਹ
ਹੈ, ਉਹਦੇ ਲਈ ਜ਼ਿੰਮੇਵਾਰ ਇਹ ਤਾਂ ਹੁਣ ਜਿਹੜਾ ਜਿਹੜੇ ਗਵਰਨ ਕਰ ਰਹੇ ਹੈ, ਜਿਹੜੇ ਕਿ ਸਰਵ ਕਰ ਰਹੇ ਹੈ ਸਟੇਟ ਨੂੰ, ਸਟੇਟ ਦਾ ਨਾਗਰਿਕ ਜੇਕਰ ਬਿਜਲੀ ਤੋਂ ਬਿਨਾਂ ਇਹੋ ਜਿਹੀਆਂ ਤਕਲੀਫਾਂ ਜਿਹਦੀਆਂ ਵਧਾਈਆਂ ਤੇ ਉਹਦੇ ਲਈ ਜ਼ਿੰਮੇਵਾਰ ਕੌਣ ਹੋਏ?
ਕਨੈਕਸ਼ਨ, ਇਹਦਾ ਜਵਾਬ ਤਾਂ
ਮੰਗੀਏ ਕਿ ਜਿਹੜੇ ਐਸ
ਇੰਚਾਰਜ ਹੈ ਉਹਨਾਂ ਤੋਂ ਬਿਨਾਂ ਹੋਰ ਕੌਣ ਹੋ ਸਕਦਾ? ਆਮ ਨਾਗਰਿਕ
ਸੌ ਪਰਸੈਂਟ ਆਪਣਾ ਦੇ ਸਕਦੇ ਆ, ਸੌ ਪਰਸੈਂਟ ਦੇ ਰਹੇ ਆ, ਪੂਰੀ
ਕਰ ਰਹੇ ਆ ਤੇ ਬਾਕੀ ਸਰਕਾਰ ਜਿਹੜੀ ਹੈ ਉਹਦਾ ਸਬਸਟੀਟਿਊਟ ਸੰਸਥਾ ਤੇ ਨਹੀਂ ਬਣ ਸਕਦੀ। ਇਸ ਕਰਕੇ ਇਹਨੂੰ ਬਹੁਤ ਹੀ ਵੱਡਾ ਮੁੱਦਾ ਹੈ। ਇਹਨਾਂ ਦੀਆਂ ਜਾਨਾਂ ਨਾਲੋਂ ਬਿਜਲੀ ਕੀਮਤੀ ਕਿੱਦਾਂ ਹੋ ਗਈ, ਇਹ ਸਵਾਲ ਜਿਹੜਾ ਸਾਨੂੰ ਨਹੀਂ ਪਤਾ ਲੱਗਦਾ, ਜਦੋਂ ਕਿ ਸਾਡਾ ਏਜੰਡਾ ਹੀ ਮੇਨ ਇਹ ਸੀ ਕਿ ਸਿਹਤ ਅਤੇ ਸਿੱਖਿਆ ਤੇ ਆ ਬਿਜਲੀ ਦਾ ਕਨੈਕਸ਼ਨ ਜਿਹੜਾ ਸੀ ਇਹਨਾਂ ਦਾ ਕੱਟ ਕੇ, ਪਤਾ ਨਹੀਂ ਇੰਨੇ ਵੱਡੇ ਸਵਾਲ ਇੱਕ ਪਾਸੇ ਕਨੈਕਸ਼ਨ ਸਾਨੂੰ ਅਸੀਂ ਦੇਖ ਕੇ ਬੜਾ ਖੁਸ਼ ਹੋਏ ਵੀ ਕਨੈਕਸ਼ਨ ਜੋੜੇ ਜਾ ਰਹੇ ਆ। ਸਾਡੀ ਮੌਜੂਦਾ ਸਰਕਾਰ ਵੱਲੋਂ ਦਿੱਲੀ 'ਚ ਕਨੈਕਸ਼ਨ ਜੋੜੇ ਗਏ, ਕਨੈਕਸ਼ਨ ਜੋੜੇ ਜਾ ਰਹੇ ਹੈ, ਪਰ ਇੱਥੇ ਜੋੜੇ ਹੋਏ ਕਨੈਕਸ਼ਨ ਮੈਨੂੰ ਲੱਗਦਾ ਸਾਡੇ ਕੋਲ ਆ ਸਾਡੇ ਸਤਿਕਾਰਯੋਗ ਸਾਡੇ ਜਿਹੜੀ ਮੌਜੂਦ
ਸਰਕਾਰ, ਦਿੱਲੀ ਸਰਕਾਰ ਵੱਲੋਂ ਕਨੈਕਸ਼ਨ ਜੋੜੇ ਜਾ ਰਹੇ ਹੈ ਤੇ
ਇੱਥੇ ਕਨੈਕਸ਼ਨ ਕਿੱਦਾਂ ਤੋੜੇ ਜਾ ਰਹੇ ਹੈ, ਇਹ ਇਹ ਸਾਨੂੰ ਸਮਝ ਤੋਂ ਸਾਡੀ ਸਮਝ ਤੋਂ ਬਾਹਰ ਹੈ ਵੀ ਕਨੈਕਸ਼ਨ ਇੱਥੇ ਕੱਟੇ ਗਏ ਕਿੱਦਾਂ, ਮਤਲਬ ਇਹਨਾਂ ਦੀਆਂ ਸਮੱਸਿਆਵਾਂ ਵਧਾਈਆਂ ਗਈਆਂ। ਤੇ ਇੱਕ ਪਾਸੇ ਕਹਿੰਦੇ ਵੀ ਜੇ ਕੋਈ ਕਨੈਕਸ਼ਨ ਕੱਟੂਗਾ, ਜਿੱਥੇ ਸਿਹਤ ਖਤਰੇ 'ਚ ਪੈ ਜਾਵੇ, ਜਿੱਥੇ ਸਿੱਖਿਆ ਖਤਰੇ 'ਚ ਪੈ ਜਾਵੇ, ਉੱਥੇ ਸੰਬੰਧਿਤ ਮਹਿਕਮੇ ਤੇ ਕਾਰਵਾਈ ਹੋਊਗੀ। ਆਹ ਜਿਹੜੀ ਕਨੈਕਸ਼ਨ ਜੋੜੇ ਜਾ ਰਹੇ ਤੇ ਇੱਕ ਪਾਸੇ ਤੋੜੇ ਜਾ ਰਹੇ ਹੈ, ਇਹਦਾ ਕੀ ਕਾਰਨ ਹੈ? ਇਹ ਮੇਰੀ ਸਮਝ ਤੋਂ ਬਾਹਰ ਹੈ ਤੇ ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਇੰਨਾ ਵਿਤਕਰਾ ਸਾਡੇ ਨਾਲ ਵਿਤਕਰਾ ਕਿਉਂ, ਬਗਾਨਿਆਂ ਵਾਲਾ ਵਿਤਕਰਾ ਕਿਉਂ? ਕੀ ਗੱਲ ਸੜਕਾਂ ਤੇ ਮਤਲਬ ਇਹ ਆਵਾਜ਼ ਨਹੀਂ ਚੱਕ ਸਕਦੇ? ਕਿਉਂ ਵਿਤਕਰਾ ਇਹਦਾ? ਇਹ ਇਹ ਮਤਲਬ ਸਰਕਾਰ ਨੂੰ ਤੁਰੰਤ ਵਿਚਾਰਨ ਦੀ ਲੋੜ ਹੈ, ਸੰਬੰਧਿਤ ਮਹਿਕਮਿਆਂ ਨੂੰ ਸੈਂਸਿਟਾਈਜ਼, ਅਵੇਅਰ ਤੇ ਇੰਸਟਰਕਸ਼ਨ ਤੇ ਉਹਨਾਂ ਤੇ ਐਕਸ਼ਨ ਜੋ ਵੀ ਤੁਸੀਂ ਆਪਣੀ ਪਾਲਿਸੀ ਦੇ ਮੁਤਾਬਕ ਜਿਹੜਾ ਬਣਦਾ ਕਰਕੇ ਤੁਰੰਤ ਇਹਨੂੰ ਇਸ ਸਮੱਸਿਆ ਦਾ ਪਰਮਾਨੈਂਟ ਹੱਲ ਕੱਢਣਾ ਚਾਹੀਦਾ ਹੈ। ਅਦਰਵਾਈਜ਼ ਇਹਨਾਂ ਲਈ ਫਿਰ ਬਹੁਤ ਵੱਡੇ ਸਵਾਲ ਖੜੇ ਹੈ ਸਾਡੇ ਲੋਕਤੰਤਰ ਦੇ ਉੱਤੇ, ਤੇ ਜਿਹੜੀ ਕਿ ਇੱਕ ਐਡੀ ਵੱਡੀ ਡਿਸਕ੍ਰਿਮੀਨੇਸ਼ਨ ਹੈ ਕੀਤੀ ਜਾ ਰਹੀ ਉਹਦੇ ਉੱਤੇ ਫਿਰ ਉਹਨਾਂ ਦਾ ਜਵਾਬ ਤਾਂ ਗਵਰਨਮੈਂਟ ਹੀ ਦੇ ਸਕਦੀ ਹੈ।
ਹੁਣ ਗੁਜ਼ਾਰਾ ਕਿਵੇਂ ਚੱਲ ਰਿਹਾ? ਜਿਵੇਂ ਕੱਪੜੇ ਵੀ ਧੋਣੇ ਹੁੰਦੇ ਨੇ, ਉਹ ਵੀ ਪਾਣੀ ਤੋਂ ਬਗੈਰ ਨਹੀਂ, ਜਾਂ ਹੋਰ ਵੀ ਬਹੁਤ ਸਾਰੇ ਇੱਦਾਂ ਦੇ ਕੰਮ, ਮੈਂ ਕਹਾਂਗਾ ਨੱਬੇ ਪਰਸੈਂਟ ਇੱਦਾਂ ਦੇ ਕੰਮ ਨੇ ਜਿਹੜੇ ਪਾਣੀ ਤੋਂ ਬਗੈਰ ਨਹੀਂ ਹੋ ਸਕਦੇ। ਫਿਰ ਹੁਣ ਗੁਜ਼ਾਰਾ ਕਿਵੇਂ ਚੱਲ ਰਿਹਾ?
ਗੁਜ਼ਾਰਾ ਕਿੱਦਾਂ ਚੱਲ ਰਿਹਾ ਇਹ ਤਾਂ ਪਰਮਾਤਮਾ ਜਾਣਦਾ। ਉਹ ਉਹ ਪੀੜਾ ਨਹੀਂ ਕਿਸੇ ਨੂੰ ਵੀ ਦੱਸੀ ਜਾ ਸਕਦੀ ਵੀ ਇਹ ਪੀੜਾ ਕਿੰਨੀ ਝੱਲ ਰਹੇ ਹੈ ਤੇ ਕਿਵੇਂ ਸੰਗਤ ਦੇ ਸਹਿਯੋਗ ਨਾਲ ਤੇ ਕਿੰਨਾ ਪੈਸੇ ਦਾ ਲੈਣ ਦੇਣ, ਕਿੱਦਾਂ ਅਸੀਂ ਪੰਜ ਕਰੋੜ ਦਾ ਜਿਹੜਾ ਲੋਨ ਅਪਲਾਈ ਕੀਤਾ ਸੀ, ਭਾਵੇਂ ਉਹ ਸਾਨੂੰ ਅਸੀਂ ਫੜ ਫੜ ਕੇ ਪੇਮੈਂਟ ਕਿਵੇਂ ਪੈਸਾ ਜਿਹੜਾ ਸੀ ਇਹਨਾਂ ਦੀਆਂ ਲੋੜੀਂਦੀਆਂ ਸਹੂਲਤਾਂ ਜਿਹੜੀ ਚੀਜ਼ ਇਹਨੂੰ ਚਾਹੀਦੀ ਹੁੰਦੀ ਹੈ ਨਾਗਰਿਕ ਨੂੰ, ਤੇ ਉਸ ਦੇ ਨਾਲ ਜੈਨਸੈਟ ਜਿਹੜੇ ਹੈਗੇ ਆ ਹੁਣ ਆਫਿਸ ਦੇ ਵਿੱਚ ਹਨੇਰਾ, ਜਿਹੜੇ ਕੰਮ ਕਰਨੇ ਸਰਕਾਰ ਵੱਲੋਂ ਬਾਰ-ਬਾਰ ਹਦਾਇਤਾਂ ਹੁੰਦੀਆਂ, ਹਰ ਮਹੀਨੇ ਵਿੱਚ ਇਨਕੁਆਇਰੀ ਵੀ ਆਉਂਦੀ ਹੈ ਕਿ ਬੱਚੇ ਕਿਸ ਤਰ੍ਹਾਂ, ਬੱਚਿਆਂ ਦੇ ਉੱਤੇ ਇੰਸਪੈਕਸ਼ਨ ਹੁੰਦੀ ਹੈ, ਤੇ ਉਹ ਮਤਲਬ ਹਰ ਇੱਕ ਚੀਜ਼ ਦਾ ਜਵਾਬ, ਇਹ ਚੀਜ਼ਾਂ ਮਤਲਬ ਅਸੀਂ ਤਾਂ ਆਪਣੇ ਵੱਲੋਂ ਚੌਵੀ ਘੰਟੇ ਲੱਗੇ ਹੋਏ ਹਾਂ। ਇੱਕ ਬਹੁਤ ਵੱਡਾ ਸੰਘਰਸ਼ ਹੈ ਇਹ ਕਿ ਪਰ ਇਹਨਾਂ ਦੇ ਨਾਲ ਜਿਹੜਾ ਇਹ ਵੱਡਾ ਵਿਤਕਰਾ, ਇਹ ਇਹ ਬਹੁਤ ਵੱਡਾ ਸਵਾਲ ਖੜੇ ਕਰਦਾ ਹੈਗਾ। ਇਹ ਤਾਂ ਜੈਨਸੈਟ ਦੇ ਨਾਲ ਅਸੀਂ ਕੰਮ ਚਲਾ ਰਹੇ ਹਾਂ। ਜਦੋਂ ਡੇਲੀ ਸਾਡਾ ਲਗਭਗ ਚੌਦਾਂ ਤੋਂ ਪੰਦਰਾਂ ਹਜ਼ਾਰ ਦਾ ਤੇਲ ਡੇਲੀ ਇਹ ਇਹਨਾਂ ਦੀਆਂ ਬੇਸਿਕ ਲੋੜਾਂ ਪੂਰੀਆਂ ਕਰਨ ਤੇ ਲੱਗਿਆ ਰਹਿੰਦਾ, ਪਰ ਫਿਰ ਵੀ ਬਿਜਲੀ ਵਾਲੀ ਲੋੜ ਜਿਹੜੀ ਹੈ ਇੰਨੇ ਸੀਰੀਅਸ ਨਾਗਰਾਂ ਨਾਗਰਿਕਾਂ ਦੀ, ਉਹ ਚੀਜ਼ਾਂ ਜਨਰੇਟਰਾਂ ਦੇ ਨਾਲ ਉਸ ਲੈਵਲ ਤੱਕ ਪੂਰੀਆਂ ਕਰਨ 'ਚ ਬਹੁਤ ਵੱਡੀਆਂ ਮੁਸ਼ਕਲਾਂ ਆ ਰਹੀਆਂ। ਔਰ ਇਹਨਾਂ ਦੀ ਤਕਲੀਫ ਜਿਹੜੀ ਹੈ ਉਸ ਨੂੰ ਇੰਨਾ ਨਹੀਂ ਘਟਾਇਆ ਜਾ ਸਕਦਾ। ਉਹ ਤਾਂ ਇਹੀ ਜਾਣਦੇ ਆ ਜਿਹੜੀ ਤਕਲੀਫ ਝੱਲ ਰਹੇ ਹੈ। ਰਾਤ ਨੂੰ ਬਿਜਲੀ ਇੱਕਦਮ ਹਨੇਰਾ, ਬਹੁਤ ਜਗ੍ਹਾ ਤੇ ਇਨਵਰਟਰ ਵੀ ਲਾਏ ਪਰ ਇਨਵਰਟਰ ਵੀ ਫਿਰ ਡਾਊਨ ਹੋ ਜਾਂਦੇ। ਇਸ ਕਰਕੇ ਮਤਲਬ ਇਹਨਾਂ ਦੀ ਜਿਹਦੇ ਨਾਲ ਐਜੂਕੇਸ਼ਨ ਬੱਚਿਆਂ ਦੀ ਬਹੁਤ ਵੱਡੀ ਪ੍ਰਭਾਵਿਤ ਹੋ ਰਹੀ ਹੈ, ਜਿਸ ਦੇ ਨਾਲ ਇਹਨਾਂ ਦੀ ਸਿਹਤ ਬਹੁਤ ਵੱਡੀ ਪ੍ਰਭਾਵਿਤ ਹੋ ਰਹੀ ਹੈ। ਇਸ ਦੇ ਨਾਲ ਇਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਘਟਾਉਣ ਦੀ ਬਜਾਏ ਜਿਹੜੀਆਂ ਵਧਾਈਆਂ ਗਈਆਂ, ਇਹਦੇ ਸੰਬੰਧ ਦੇ ਵਿੱਚ ਜ਼ਰੂਰ ਵਿਚਾਰਨਾ ਚਾਹੀਦਾ ਹੈ ਕਿ ਇਹਨਾਂ ਦਾ ਦੋਸ਼ ਕੀ, ਇਹਨਾਂ ਦੇ ਨਾਲ ਬੇਗਾਨਿਆਂ ਵਾਲਾ ਸਲੂਕ ਕਿਉਂ।
ਹੁਣ ਜਿਵੇਂ ਵੱਡੇ ਵੱਡੇ ਬਿਆਨ ਵੀ ਆਉਂਦੇ ਨੇ ਕਿ ਛੇ ਸੌ ਯੂਨਿਟ ਤੱਕ ਜਿਹੜੀ ਬਿਜਲੀ ਉਹ ਫ੍ਰੀ ਦਿੱਤੀ ਜਾਊਗੀ, ਦੂਜੇ ਪਾਸੇ ਜਿਹੜੇ ਆਮ ਲੋਕ ਨੇ, ਠੀਕ ਠਾਕ ਨੇ, ਆਪਣੀ ਕਿਰਤ ਕਰਕੇ ਖਾ ਵੀ ਸਕਦੇ ਨੇ, ਉਹਨਾਂ ਲਈ ਤਾਂ ਬਿਜਲੀ ਫ੍ਰੀ ਹੋ ਸਕਦੀ ਹੈ, ਪਰ ਇਹ ਲੋਕ ਜਿਹੜੇ ਇੱਕ ਦੂਜਿਆਂ ਤੇ ਡਿਪੈਂਡੈਂਟ ਨੇ, ਪਰ ਇਹਨਾਂ ਨੂੰ ਬਿਜਲੀ ਫ੍ਰੀ ਤਾਂ ਕੀ ਕਰਨੀ, ਇਹਨਾਂ ਦੇ ਮੀਟਰ ਵੀ ਜਿਹੜੇ ਲਾਏ ਹੋਏ ਸੀ ਉਹ ਉਤਾਰੇ ਜਾ ਰਹੇ ਨੇ। ਕੀ ਕਾਰਨ ਲੱਗਦਾ, ਸਰਕਾਰ ਚਾਹੁੰਦੀ ਕੀ ਹੈ?
ਹਾਂ ਬਿਲਕੁਲ, ਤੁਹਾਡਾ ਬਹੁਤ ਵਧੀਆ ਸਵਾਲ ਹੈ। ਇਹਦੇ ਵਿੱਚ ਪਹਿਲੀ ਗੱਲ ਤਾਂ ਮੈਂ ਆਪਣੀ ਹੱਡ ਬੀਤੀਆਂ ਦੱਸਾਂ ਕਿ ਮੈਨੂੰ ਬਹੁਤ ਲੋਕਾਂ ਨੇ ਕਿਹਾ, ਮੇਰੇ ਸਾਹਮਣੇ ਹੁਣ ਵੀ ਉਹਨਾਂ ਦੀ ਤਸਵੀਰ ਹੈ, ਉਹ ਕਹਿੰਦੇ ਮੇਰਾ ਬਿਜਲੀ ਦਾ ਬਿੱਲ ਮੈਂ ਦੇਣਾ ਚਾਹੁੰਦਾ ਇਹ ਕਿਉਂ ਫ੍ਰੀ, ਮੈਂ ਕੋਈ ਲਾਚਾਰ ਨਹੀਂ ਹੈਗਾ, ਮੈਂ ਕੋਈ ਲੋੜਵੰਦ ਨਹੀਂ, ਮੇਰੇ ਕੋਲ ਕਹਿੰਦੇ ਵੀ ਇੰਨੇ ਰਿਸੋਰਸਿਸ ਹੈ, ਮੇਰੀ ਤਨਖਾਹ ਇੰਨੀ ਹੈ। ਉਹਨਾਂ ਦੇ ਵਿੱਚ ਕੈਪਟਨ ਵੀ ਹੈਗੇ ਸੀ, ਉਹਨਾਂ ਦੇ ਵਿੱਚ ਬਹੁਤ ਸੀਨੀਅਰ ਸਟੇਟ ਦੇ ਆਫੀਸਰ ਵੀ ਹੈਗੇ ਸੀ। ਅਲੱਗ-ਅਲੱਗ ਲੋਕਾਂ ਨੇ ਮੈਨੂੰ ਕਿਹਾ ਸਾਨੂੰ ਬਿਜਲੀ ਦਾ ਬਿੱਲ ਨਹੀਂ ਫ੍ਰੀ ਹੋਣਾ ਚਾਹੀਦਾ, ਜਿਨ੍ਹਾਂ ਨੂੰ ਚਾਹੀਦਾ ਹੈਗਾ ਵੀ ਉਹਨਾਂ ਨੂੰ ਫ੍ਰੀ ਕਰਨਾ ਚਾਹੀਦਾ। ਉਹਨਾਂ ਦੀ ਵੀ ਮਾਨਸਿਕ ਪੀੜਾ ਬਹੁਤ ਜ਼ਬਰਦਸਤ ਹੈ ਕਿ ਸਾਨੂੰ ਇੰਨਾ ਕਮਜ਼ੋਰ ਕਿਉਂ ਸਮਝ ਕੇ ਬਿੱਲ ਮਾਫ, ਸਾਡੇ ਕਿਉਂ ਬਿੱਲ ਮਾਫ ਕੀਤੇ ਗਏ, ਜਿਹਨੂੰ ਲੋੜ ਹੋਵੇ ਅਸੀਂ ਭਰਾਉਣਾ ਚਾਹੁੰਦੇ ਹਾਂ। ਮੈਨੂੰ ਇਹ ਵੀ ਦੱਸਿਆ, ਕਹਿੰਦੇ ਅਸੀਂ ਭਰਾਈਏ ਕਿੱਦਾਂ, ਡਿਪਾਰਟਮੈਂਟ ਕਹਿੰਦਾ ਭਰਾਉਣ ਦੀ ਪ੍ਰੋਵੀਜ਼ਨ ਕੋਈ ਨਹੀਂ ਹੈ।
ਇਹ ਬੜੇ ਦੁੱਖ ਦੀ ਗੱਲ ਹੈ ਕਿ ਜਿਹੜੇ ਬੰਦੇ ਬਿਲਕੁਲ ਹੀ ਟੋਟਲੀ ਡਿਪੈਂਡੈਂਟ ਹੈਗੇ ਆ, ਉਹਨਾਂ ਨੂੰ ਪੰਜਾਹ ਯੂਨਿਟ ਜੇਕਰ ਅਸੀਂ ਜਾਂ ਹੋਰ ਨੂੰ ਦੇ ਰਹੇ ਤੁਸੀਂ, ਇੱਥੇ ਰੈਜ਼ੀਡੈਂਸ ਹੈਗਾ, ਇੱਥੇ ਸਾਡੇ ਕੋਲ ਸਰਕਾਰ ਦੇ ਡਿਪਾਰਟਮੈਂਟ ਅਲੱਗ-ਅਲੱਗ ਭੇਜ ਰਹੇ ਹੈ, ਬੜੇ ਅਲੱਗ-ਅਲੱਗ ਮਤਲਬ ਵਰਡਿੰਗ ਦੇ ਨਾਲ ਭੇਜ ਰਹੇ ਆ ਕਿ ਨਹੀਂ ਅਰੇਂਜਮੈਂਟ ਸਾਡੇ ਕੋਲ ਸਮਾਜਿਕ ਸੁਰੱਖਿਆ ਦਾ ਹੈਗਾ, ਅਸੀਂ ਨਹੀਂ ਸੰਭਾਲ ਸਕਦੇ ਇਹਨੂੰ, ਉਹਨੂੰ ਟਰੀਟਮੈਂਟ ਦੀ ਲੋੜ ਹੈਗੀ ਹੈ, ਬੈੱਡ ਰਿਡਨ ਹੈ। ਹੁਣ ਵੀ ਸਾਡੇ ਕੋਲ ਜੇਕਰ ਕੱਲ੍ਹ ਦੇ ਕੇਸ ਦੀ ਗੱਲ ਕਰੀਏ, ਪਰਸੋਂ ਦੀ, ਇੱਕ ਹਫ਼ਤੇ ਦੇ ਕੇਸ ਵੀ ਕੱਢੀਏ, ਤੇ ਅਸੀਂ ਤਾਂ ਆਪਣੀ ਡਿਊਟੀ ਸੌ ਪਰਸੈਂਟ ਕਰ ਰਹੇ ਹੈਗੇ ਆ, ਪਰ ਇਹਨਾਂ ਨੂੰ ਟੋਟਲੀ ਜਿਹੜੇ ਬੰਦੇ ਨਿਰਭਰ ਹੀ ਸਰਕਾਰ ਦੇ ਉੱਤੇ ਹੈਗੇ ਆ, ਉਹਨਾਂ ਨੂੰ ਮਤਲਬ ਇਹ ਕੱਟ ਕੇ ਜਿਹੜੀ ਇਹ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਹੈ
ਕਿ ਕੀ ਇਹ ਬੱਚੇ ਇਹਨਾਂ ਨੂੰ ਪੜ੍ਹਨ
ਕਿ ਇਹਨਾਂ ਦੀ ਡੇਲੀ ਇੰਨੀ ਮਸ਼ੀਨਾਂ ਚੱਲਦੀਆਂ ਫਿਜ਼ੀਓਥੈਰੇਪੀ ਦੀਆਂ, ਉਹ ਕਿੰਨੀਆਂ ਇਫੈਕਟ ਹੋ ਰਹੇ। ਤਿੰਨ ਫਿਜ਼ੀਓਥੈਰੇਪਿਸਟ ਇੱਥੇ ਡੇਲੀ ਲੱਗੇ ਹੋਏ ਆ, ਪਰ ਇਸ ਦੇ ਵਿੱਚ ਇਹ ਮਸ਼ੀਨਾਂ ਤਾਂ ਇਹਨਾਂ ਨੇ ਬਹੁਤ ਵੱਡੇ ਪੱਧਰ ਡਿਸਟਰਬ ਹੁੰਦੀਆਂ, ਸਿਹਤ ਵੀ ਡਿਸਟਰਬ ਹੁੰਦੀ, ਐਜੂਕੇਸ਼ਨ ਵੀ ਡਿਸਟਰਬ ਹੁੰਦੀ, ਜਿਹੜੀ ਕਿ ਇਹਨਾਂ ਨਾਗਰਿਕਾਂ ਦਾ ਇੱਕ ਬੇਸਿਕ ਹੱਕ ਹੈ। ਇਹਦੇ ਉੱਤੇ ਬਹੁਤ ਸਾਰੇ ਸਵਾਲ ਖੜੇ ਹੈ ਜਿਹਦਾ ਕਿ ਜਵਾਬ ਸਰਕਾਰ ਹੀ ਦੇ ਸਕਦੀ ਹੈ।